ਬੜੀ ਖੁਸ਼ੀ ਦੀ ਗੱਲ ਹੈ, ਅੱਜ ਸਾਡੇ ਵਿਹੜੇ ਸਾਡਾ ਬਹੁਤ ਹੀ ਪਿਆਰਾ ਬੱਚਾ ਵਿਸ਼ਵਦੀਪ, ਜੋ ਕਿ ਤਬਲਾ ਵਜਾਉਣ 'ਚ ਵੀ ਬਹੁਤ ਮਾਹਰ ਨੇ ਔਰ ਕਿਤਾਬਾਂ ਤਾਂ ਬਹੁਤ ਹੀ ਜ਼ਿਆਦਾ ਪੜ੍ਹਦੇ ਨੇ। ਇਹਨਾਂ ਦੀ ਉਮਰ ਦੇ ਹਿਸਾਬ ਨਾਲ, ਇਹਨਾਂ ਦੇ ਕੱਦ ਅਤੇ ਵਜ਼ਨ ਦੇ ਹਿਸਾਬ ਨਾਲ ਇਹਨਾਂ ਦੀਆਂ ਕਿਤਾਬਾਂ ਦਾ ਵਜ਼ਨ ਬਹੁਤ ਜ਼ਿਆਦਾ ਹੈ। ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੋਈ। ਮੈਨੂੰ ਬਤੌਰ ਇੱਕ ਲੇਖਕ ਮੈਂ ਇਹ ਮਾਣ ਮਹਿਸੂਸ ਕੀਤਾ ਵੀ ਇਹ ਬੱਚਾ ਮੇਰੇ ਨਾਲ ਗੱਲ ਕਰ ਰਿਹਾ ਅਤੇ ਮੈਂ ਇਹਨਾਂ ਨਾਲ ਗੱਲ ਕਰ ਰਿਹਾ। ਬੜੀ ਖੁਸ਼ੀ ਦੀ ਗੱਲ ਹੈ। ਅਮਨਦੀਪ ਜੀ ਨੇ ਜਦੋਂ ਇਹ ਇਹਨਾਂ ਨੂੰ ਫੜਿਆ, ਇਹਨਾਂ ਦੇ ਬੌਧਿਕ ਪੱਧਰ ਨੂੰ ਫੜਿਆ, ਤਾਂ ਇਹ ਆਸ਼ਾਸ਼ ਕਰ ਉੱਠੇ ਕਿ ਵੀ ਇੰਨਾ ਛੋਟੀ ਉਮਰ ਦੇ ਵਿੱਚ ਇੰਨਾ ਬੱਚਾ ਜਿਹੜਾ ਲਿਆਕਤ ਨਾਲ ਭਰਿਆ ਹੋਇਆ ਲਾਇਕ ਹੈ। ਤਾਂ ਉਹ ਉਮੀਦ ਕਰਦੇ ਹਾਂ ਅਤੇ ਸਾਡੀ ਇਹ ਯਾ ਸਾਡੀ ਇਹ ਯਾਚਨਾ ਵੀ ਹੈ ਵਿਧਾਤਾ ਅੱਗੇ ਕਿ ਇਹ ਜ਼ਿੰਦਗੀ 'ਚ ਬਹੁਤ ਵੱਡੀਆਂ ਮੱਲਾਂ ਮਾਰੇਗਾ ਅਤੇ ਬਹੁਤ ਉੱਚੇ ਜਿਹੜੇ ਹੈ ਉਹ ਸਕਾਈ ਟੱਚ ਜਿਹੜੀਆਂ ਇਹਦੀਆਂ ਐਂਬੀਸ਼ਨਸ ਹੋਣਗੀਆਂ, ਇਹਦੀਆਂ ਹਾਈਟਸ ਹੋਣਗੀਆਂ। ਹੁਣ ਅਸੀਂ ਇਸ ਪਿਆਰੇ ਬੱਚੇ ਦੇ ਨਾਲ ਛੋਟੀਆਂ ਛੋਟੀਆਂ ਗੱਲਾਂ ਕਰਦੇ। ਬੇਟੇ, ਤੁਸੀਂ ਐਂ ਦੱਸੋ ਵੀ ਤੁਸੀਂ ਤਬਲਾ ਕਦੋਂ ਵ- ਵਜਾਉਣਾ ਸ਼ੁਰੂ ਕੀਤਾ?
ਮੇਰੇ ਡੈਡੀ ਜੀ ਨੂੰ ਸੰਗ ਸੰਗੀਤ ਨਾਲ ਪਿਆਰ ਸੀ।
ਜੀ।
ਉਹ ਉਹ ਹਾਰਮੋਨੀਅਮ 'ਤੇ ਸ਼ਬਦ ਕਰਦੇ ਹੁੰਦੇ ਸੀ। ਇੱਕ ਸ਼ਬਦ ਉਹਨਾਂ ਉਹ ਚਾਹੁੰਦੇ ਸੀ, ਇੱਕ ਸ਼ਬਦ ਉਹਨਾਂ ਨੇ ਕੀਤਾ ਹੋਇਆ ਸੀ।
ਹਾਂ।
ਸ਼ਬਦ ਦਾ ਨਾਮ ਆ ਬੰਦੇ ਖੋਸ ਦਿਲ ਹਰ ਰੋਜ਼।
ਹੂੰ ਬੰਦੇ, ਹਾਂ ਹਾਂ ਹਾਂ।
ਉਹ ਸ਼ਬਦ 'ਤੇ ਉਹ ਚਾਹੁੰਦੇ ਸੀ ਵੀ ਮੈਂ ਤਬਲਾ ਵਜਾਵਾਂ।
ਜੀ।
ਉਸ ਦਿਨ ਮੈਂ ਮੇਰਾ ਹੱਥ ਧ ਧਰਾਇਆ ਸੀ ਅਤੇ ਉਦੋਂ ਬਾਅਦ 'ਚ ਹੁਣ ਤੱਕ ਵੱਧਦੇ ਗਏ ਵੱਧਦੇ ਗਏ।
ਕਿਆ ਬਾਤ ਹੈ ਜੀ। ਜੀ ਜੀ। ਹਾਂ ਹਾਂ।
ਬਾਅਦ 'ਚੋਂ ਪਹਿਲਾਂ ਮੈਂ ਹਾਰਮੋਨੀਅਮ ਸਿੱਖਦਾ ਸੀ।
ਹੂੰ ਹੂੰ।
ਉਦੋਂ ਉਦੋਂ ਪਹਿਲਾਂ ਵੀ ਮੈਨੂੰ ਤਬਲੇ ਦੀ ਲਗਨ ਲੱਗੀ ਹੋਈ ਸੀ, ਪਰ ਮੈਂ ਉਦੋਂ ਹਾਰਮੋਨੀਅਮ ਸਿੱਖਦਾ ਸੀ।
ਹੂੰ ਹੂੰ ਹੂੰ। ਹੂੰ ਹੂੰ ਹੂੰ।
ਉਹ ਹਾਰਮੋਨੀਅਮ ਦੇ ਉਸਤਾਦ ਚਲੇ ਗਏ, ਫਿਰ ਮੈंने ਪੱਕਾ ਬਾਅਦ 'ਚੋਂ ਫਿਰ ਮੈंने ਪੱਕਾ ਹੀ ਤ ਤਬਲਾ ਰੱਖ ਲਿਆ ਸੀ ਅਤੇ ਹੁਣ ਮੈਂ ਸੰਗੀਤ ਸਦਨ 'ਚੋਂ ਸਿੱਖਦਾ ਜੀ ਤਬਲਾ।
ਜੀ ਜੀ। ਉਹ ਉੱਥੇ ਤੁਹਾਡੇ ਉਸਤਾਦ ਕੌਣ ਨੇ ਹੁਣ ਇਸ ਵੇਲੇ ਮਾਸਟਰ ਜੀ?
ਉਹਨਾਂ ਦਾ ਨਾਂ ਜੀ ਵਿਨੋਦ ਕੁਮਾਰ ਆ ਜੀ।
ਵਿਨੋਦ ਜੀ, ਹਾਂ, ਵਿਨੋਦ ਕੁਮਾਰ ਜੀ, ਠੀਕ ਹੈ। ਅੱਛਾ, ਤੁਸੀਂ ਐਂ ਦੱਸੋ, ਜਦੋਂ ਤੁਸੀਂ ਪੂਰੀ ਸ਼ਬਦ ਦੇ ਨਾਲ ਤਬਲਾ ਵਜਾਉਂਦੇ ਹੋ ਤਾਂ ਕਿਸ ਤਰ੍ਹਾਂ ਮਹਿਸੂਸ ਕਰਦੇ ਹੋ ਦਮ- ਰੂਹਾਨੀ ਤੌਰ 'ਤੇ?
ਉੱਥੇ
ਕਿਸ ਤਰ੍ਹਾਂ ਮਹਿਸੂਸ ਹੁੰਦਾ ਉਸ ਵੇਲੇ? ਕੀ ਐਂ ਲੱਗਦਾ ਵੀ ਮੈਂ ਇੱਥੇ ਹੀ ਬੈਠਾ ਜਾਂ ਕਿਸੇ ਹੋਰ ਲੋਕ 'ਚ ਬੈਠਾ?
ਉੱਥੇ ਐਂ ਸਮਝਣਾ ਚਾਹੀਦਾ, ਮਹਿਸੂਸ ਮੈਂ ਵੀ ਐਂ ਕਰਦਾ ਵੀ ਗੁਰੂ ਸਾਹਿਬ ਮੂਹਰੇ ਬੈਠੇ ਸ਼ਬਦ ਸੁਣ ਰਹੇ ਨੇ, ਕੀਰਤਨ ਕਰਦੇ ਸੁਣ ਰਹੇ ਨੇ।
ਕਿਆ ਬਾਤ, ਵਾਹ ਵਾਹ ਜੀ ਵਾਹ, ਕਿਆ ਬਾਤ।
ਐ ਨਹੀਂ ਐ ਨਹੀਂ ਸਮਝਣਾ ਚਾਹੀਦਾ ਵੀ ਸੰਗਤਾਂ ਮੈਨੂੰ ਦੇਖ ਰਹੀਆਂ ਨੇ।
ਹੂੰ ਹੂੰ। ਵਾਹ, ਕਿਆ ਬਾਤ ਹੈ,
ਐ ਸੋਚ ਐ ਸੋਚਣਾ ਚਾਹੀਦਾ ਵੀ ਗੁਰੂ ਸਾਹਿਬ ਬੈਠੇ ਨੇ ਅਤੇ ਮੈਨੂੰ ਸੁਣ ਰਹੇ ਨੇ।
ਵਾਹ, ਕਿਆ ਬਾਤ। ਅੱਛਾ, ਹੁਣ ਤੁਸੀਂ ਜਿਹੜੇ ਆਪਣੇ ਕੀ ਦੱਸੋ, ਬਾਬਾ ਜੀ ਨੂੰ ਇੱਕ ਵਾਰੀ ਕੋਈ ਪ੍ਰੋਬਲਮ ਆਈ ਸੀ, ਉਹ ਤੁਸੀਂ ਸ਼ਬਦਾਂ ਨਾਲ ਕਿਵੇਂ ਇਹਨਾਂ ਨੂੰ ਠੀਕ ਕੀਤਾ?
ਇਸ ਤਰ੍ਹਾਂ ਇੱਕ ਪ੍ਰੋਸੈਸ ਆ, ਇਹ ਚੀਜ਼ ਦਾ ਨਾਂ ਲਾਅ ਆਫ ਅਟਰੈਕਸ਼ਨ।
ਜੀ ਜੀ ਜੀ
ਇਹ 'ਚ ਐਂ ਹੁੰਦਾ, ਬੰਦਾ ਜੇ ਬਸ ਕੁਛ ਸਮਝਦਾ, ਬੰਦਾ ਕਿਤੇ ਹੋਰ ਬੈਠਾ, ਪ੍ਰੈਜ਼ੈਂਟ ਕਿਤੇ ਹੋਰ ਆ, ਬੈਠਾ ਕਿਤੇ ਹੋਰ ਆ, ਉਹ ਫਿਜ਼ੀਕਲੀ ਕਿਤੇ ਹੋਰ ਆ, ਮੈਂਟਲੀ।
ਜੀ ਜੀ ਫਿਜ਼ੀਕਲੀ ਕਿਤੇ ਹੋਰ ਹੈ, ਮੈਂਟਲੀ ਕਿਤੇ ਹੋਰ ਹੈ। ਯੈਸ ਜੀ ਜੀ
ਤੇ ਜਿਵੇਂ ਹੁਣ ਕਿਸੇ ਨੂੰ ਦਰਦ ਹੋ ਰਿਹਾ, ਉਹ ਬੈ- ਉਹ ਬੈਠ ਕੇ ਕਿਤੇ ਉਹ ਐਂ ਸੋਚ ਰਿਹਾ ਵੀ ਮੈਂ ਜਾਂ ਫਿਰ ਕਿਸੇ ਨਾਲ ਗੱਲਾਂ ਕਰ ਰਿਹਾ, ਧਿਆਨ ਉਹਦਾ ਗੱਲਾਂ 'ਚ ਹੈ, ਤੇ ਉਹ ਐਂ ਸੋਚ ਰਿਹਾ ਵੀ ਜੇ ਉਹ ਰਿਲੈਕਸ ਕਰ ਰਿਹਾ, ਉਹ ਐਂ ਸੋਚ ਰਿਹਾ ਵੀ ਵੀ ਮੈਂ ਇੱਕ ਬੀਚ 'ਤੇ ਬੈਠਾ, ਵੀ ਰਿਲੈਕਸਿੰਗ, ਵੀ ਰਿਲੈਕਸ ਕਰ ਰਿਹਾ, ਉਹ ਆਪਦਾ ਸਾਰਾ ਦਰਦ ਭੁੱਲ ਗਿਆ।
ਜੀ ਹੂੰ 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 ਯੈਸ
ਧਿਆਨ ਉਹਦਾ ਇੱਥੇ ਹੋਊਗਾ ਨਾ ਵੀ ਮੈਂ ਰਿਲੈਕਸ ਕਰ ਰਿਹਾ। ਜਿਵੇਂ ਤੁਹਾਡੇ ਕਿਤੇ ਕੋਈ ਦਰਦ ਹੁੰਦਾ, ਤੁਸੀਂ ਕਰਕੇ ਦੇਖਿਓ, ਅਪਣਾ ਕੇ ਦੇਖਿਓ, ਕੋਈ ਦਰਦ ਹੁੰਦਾ, ਤੁਸੀਂ ਬੈੱਡ 'ਤੇ ਐਂ ਲੇਟ ਕੇ ਐਂ ਸੋਚੋ ਵੀ ਮੈਂ ਬੀਚ 'ਤੇ ਬੈਠਾ ਇੰਜੋਏ ਕਰ ਰਿਹਾ, ਤੇ ਉੱਥੇ ਫਿਰ ਤੁਹਾਡਾ ਦਰਦ ਘੱਟ ਘੱਟ ਹੋਊਗਾ, ਕਿਉਂ ਤੁਹਾਡਾ ਧਿਆਨ ਉੱਧਰ ਹੋਊਗਾ ਰਿਲੈਕਸ ਕਰਨ 'ਤੇ।
ਯੈਸ ਜੀ ਜੀ ਹਾਂ ਜੀ ਵਾਹ, ਯਾਨੀ ਕਿ it is more related to mind, ਮਨ ਨਾਲ ਇਹਦਾ ਵੱਧ ਸੰਬੰਧ ਹੈ ਕਿਸੇ ਵੀ ਜਿਹੜੀ ਹੈ ਤੁਹਾਡੀ ਅਵਸਥਾ।
Yes ਯੈਸ।
ਠੀਕ ਹੈ। ਅੱਛਾ, ਤੁਸੀਂ ਐਂ ਦੱਸੋ ਬਾਬਾ ਜੀ ਦਾ ਨਾਂ ਕੀ ਹੈ?
ਇਹਨਾਂ ਦਾ ਨਾਂ ਤਾਂ ਜੀ ਦੀਨਾਨਾਥ।
ਸ਼੍ਰੀ ਦੀਨਾਨਾਥ। ਅੱਛਾ, ਇਹਨਾਂ ਦਾ ਇਹਨਾਂ ਦੇ ਸ਼ੌਕ ਕੀ ਨੇ?
ਇਹਨਾਂ ਦਾ ਸ਼ੌਂਕ ਵੈਸੇ ਬੇਸਿਕਲੀ ਜਾਨਵਰਾਂ ਨੂੰ ਪਾਲਣਾ, ਜਾਨਵਰਾਂ ਦੇ ਕੰਮ ਕਰਨਾ ਗਾ।
ਓਕੇ, ਕੋਈ ਉਦਾਹਰਨ ਵਜੋਂ ਜੀ।
ਇਹਨਾਂ ਨੇ ਬਹੁਤ ਜ਼ਿਆਦਾ ਕੁੱਤੇ ਟ੍ਰੇਨਡ ਕੀਤੇ ਨੇ।
ਕਿਆ ਬਾਤ ਹੈ।
ਇਹਨਾਂ ਨੇ ਜਿਵੇਂ ਕਹਿ ਦਈਏ ਬੰ- ਅੱਜ ਤੱਕ ਜਿਵੇਂ ਪੰਜਾਬ 'ਚ ਕੋਈ ਨਹੀਂ ਕਰ ਸਕਿਆ ਜਿਹੜੇ ਕੰਮ, ਉਹ ਉਵੇਂ ਕੁੱਤਿਆਂ ਨਾਲ। ਕੁੱਤੇ ਮੈਂ ਦੇਖਿਆ, ਮੈਨੂੰ ਇੱਕ ਕੁੱਤੀ ਜਦ ਮੈਂ ਛੋਟਾ ਹੁੰਦਾ ਸੀ, ਇੱਕ ਰੇਹੜੀ 'ਤੇ ਬਿਠਾ ਕੇ ਐਂ ਤੋਰ ਕੇ ਲੈ ਕੇ ਜਾਂਦੀ ਹੁੰਦੀ ਸੀ, ਯਾਦ ਆ ਮੇਰੇ ਹੁਣ ਕੀ, ਉਹ ਮਰ ਗਈ ਸੀ।
ਅੱਛਾ, ਹਾਂ ਹਾਂ
ਤੇ ਰੇ- ਇਹ ਇਹਨਾਂ ਨੇ ਟ੍ਰੇਨਡ ਕੀਤੀ। ਇੱਕ ਜਰਮਨ ਸ਼ੈਫਰਡ ਕੁੱਤੇ ਹੁੰਦੇ ਸੀ, ਉਹ ਫਿਰ ਇੱਕ ਉਹ ਨਾ ਮੈਨੂੰ ਲੈ ਕੇ ਜਾਂਦੇ ਹੁੰਦੇ ਸੀ।
ਹੂੰ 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 ਹੂੰ
ਉਹ ਡੈਡ ਜੀ ਨੂੰ ਮੇਰੇ ਮੈंने ਸੁਣਿਆ ਮੇਰੇ ਡੈਡ ਜੀ ਨੂੰ ਸਕੂਲ ਵੀ ਛੱਡ ਕੇ ਆਉਂਦੇ ਹੁੰਦੇ ਸੀ, ਤੇ ਉਹ ਉਹ ਸਬਜ਼ੀਆਂ ਵੀ ਲੈ ਕੇ ਆਉਂਦੇ ਹੁੰਦੇ ਸੀ, ਐਂ ਟੋਕਰੀ ਫੜਾ ਦਿਓ, ਪਰਚੀ ਉਹਨਾਂ ਦੇ ਗਲੇ 'ਤੇ ਬੰਨ।
ਹੂੰ ਹੂੰ ਕਿਆ ਬਾਤ ਹੈ। ਹਾਂ ਜੀ ਹਾਂ, ਮੈਂ ਮੈਂ ਬਾਜ਼ਾਰ 'ਚ ਦੇਖੀ ਆ ਜੀ, ਉਹ ਐਂ ਮੂੰਹ 'ਚ ਉਹਨਾਂ ਦੇ ਟੋਕਰੀ ਲਈ ਹੁੰਦੀ, ਕਈ ਸਾਲ ਪਹਿਲਾਂ ਦੀ ਗੱਲ ਹੈ ਜੀ, ਸ਼ਾਮ ਜੇ ਵੇਲੇ ਨਾ, ਔਰ ਅਸੀਂ ਲੋਕ ਬੜੇ ਹੈਰਾਨ ਹੋ ਕੇ ਦੇਖਦੇ ਸੀ ਉਸ ਗੱਲ।
ਹਾਂਜੀ
ਅੱਛਾ, ਤੁਸੀਂ ਹੁਣ ਐਂ ਦੱਸੋ, ਵਿਸ਼ਵਜੀਤ, ਵਿਸ਼ਵਜੀਤ ਤੁਹਾਡਾ ਨਾਂ?
ਹਾਂਜੀ। ਪ੍ਰੀਤ।
ਵਿਸ਼ਵਪ੍ਰੀਤ, ਕਿਆ ਕਮਾਲ ਦਾ ਨਾਂ ਹੈ ਜੀ। ਅੱਛਾ, ਤੁਸੀਂ ਹੁਣ ਤੱਕ ਕਿੰਨੀਆਂ ਪੁਸਤਕਾਂ ਪੜ੍ਹੀਆਂ ਨੇ?
ਮੈंने ਵੈਸੇ ਮੈਨੂੰ ਹੁਣੀ ਹੁਣੀ ਲੱਗਣ ਲੱਗੀ ਹੈ ਪੁਸਕ ਪੁਸਤਕਾਂ ਦੀ। ਮੇਰੇ ਦਾਦਾ ਜੀ ਪੜ੍ਹਦੇ ਹੁੰਦੇ ਸੀ ਤੇ ਇਹ ਜਦ ਪੜ੍ਹਦੇ ਹੁੰਦੇ ਸੀ, ਮੈਂ ਮੈਂ ਮੈंने ਕਿਹਾ ਮੈਂ ਵੀ ਪੜ੍ਹ ਕੇ ਦੇਖੀ। ਡੈਡੀ ਜੀ ਨੇ ਇੱਕ ਕਿਤਾਬ ਲਿਆਂਦੀ, ਉਹਦਾ ਮੈंने ਬੜਾ ਨਾਂ ਸੁਣਿਆ ਸੀ, rich dad poor dad.
okay ਜੀ ਜੀ,
ਉਹ ਮੈंने ਹਜੇ ਅੱਧੀ ਪੜ੍ਹੀ ਆ, ਅੱਧੀ 'ਚ ਮੈਨੂੰ ਸਕੂਨ ਆਉਂਦਾ।
ਕਿਆ ਬਾਤ ਹੈ। ਹੁਣ ਤੁਸੀਂ ਕਿਹੜੀ ਕਿਤਾਬ?
ਹੁਣ ਮੈਂ miracles of your mind,
Miracles of your mind.
ਇਹਦਾ ਮੈਂ ਮੈਂ ਤਾਂ ਇੰਗਲਿਸ਼ 'ਚ ਪੜ੍ਹ ਲੈਂਦਾ।
ਜੀ ਜੀ ਹੂੰ। ਜੀ ਜੀ ਜੀ। ਅੱਛਾ, ਆਹ ਜੋਸਫ ਮਰਫੀ ਦੀ, ਠੀਕ ਹੈ।
ਜੋ ਸੋ ਮੈਂ ਤਾਂ ਇੰਗਲਿਸ਼ 'ਚ ਪੜ੍ਹ ਲੈਂਦਾ, ਮੇਰੇ ਦਾਦਾ ਜੀ ਨੂੰ ਇੰਗਲਿਸ਼ ਨਹੀਂ ਨਾ ਆਉਂਦੀ, ਉਹ ਫਿਰ ਉਹਨਾਂ ਲਈ ਪੰਜਾਬੀ 'ਚ ਦੇਖਣ ਆਏ ਸੀ, ਪਰ ਪੰਜਾਬੀ 'ਚ ਉਹ ਛਪੀ ਨਹੀਂ।
ਹਾਂ ਹਾਂ, ਓਕੇ ਓਕੇ, ਕਿਆ ਬਾਤ ਹੈ। ਹਾਂ, ਪੰਜਾਬੀ ਦੇ ਵਿੱਚ ਹੁਣ ਆਪਾਂ ਨੇ ਆਹ ਲੈ ਲਈ ਤੁਹਾਡੇ ਅਵਚੇਤਨ ਮਨ ਦੀ ਸ਼ਕਤੀ, ਇਹ ਵੀ ਜੋਸਫ ਮਰਫੀ ਦੀ ਹੈ, ਠੀਕ ਹੈ ਜੀ।
ਹੂੰ
ਲਓ ਬਾਪੂ ਜੀ, ਆਹ ਫੜਿਓ ਤੁਸੀਂ ਕਿਤਾਬ। ਅੱਛਾ, ਤੇ ਹੁਣ ਤੁਸੀਂ ਹੋਰ ਕੋਈ ਗੱਲ ਸੁਣਾਓ ਆਪਦੇ ਹਿਸਾਬ ਨਾਲ, ਤੁਸੀਂ ਕੀ ਕਰਨਾ ਚਾਹੁੰਦੇ ਜ਼ਿੰਦਗੀ 'ਚ?
ਮੈਂ ਜ਼ਿੰਦਗੀ 'ਚ ਇੱਕ ਹਰ ਬੰਦੇ ਦਾ ਵੈਸੇ ਇਹੀ ਮਕਸਦ ਹੁੰਦਾ, ਆਪਦੇ ਆਪ ਨੂੰ ਸਫਲ ਕਰਨਾ ਚਾਹੁੰਦਾ।
ਹੂੰ ਹੂੰ। ਵਾਹ, ਕਿਸ ਰੂਪ 'ਚ?
ਜਿਵੇਂ ਮੈਂ ਐ ਆਪਦੀ ਜ਼ਿੰਦਗੀ 'ਚ ਮਿਹਨਤ ਕਰਕੇ ਕੁਛ ਕਮਾਉਣਾ ਚਾਹੁੰਦਾ, ਮੈਂ ਨਹੀਂ ਵੀ ਵਿਹਲੇ ਬੈਠੇ ਵੀ ਕੋਈ ਕਮਾਈ ਜਾਂਦਾ ਖਾਈ ਕੋਈ ਜਾਂਦਾ, ਉਹ ਚੀਜ਼ ਨਹੀਂ ਮੈਂ ਕਰਨਾ ਚਾਹੁੰਦਾ।
ਵਾਹ ਵਾਹ, ਕਿਆ ਬਾਤ ਹੈ ਜੀ। ਮੈਂ ਇਹ ਖੱਟੀ ਦਾ ਆਸ਼ਕ ਹੈ ਜੀ ਇਹ ਬੱਚਾ ਹੈ, ਖੱਟੀ ਕਰਨੀ ਚਾਹੁੰਦਾ, ਕਮਾਈ ਨਹੀਂ ਕਰਨੀ ਚਾਹੁੰਦਾ। ਹਾਂਜੀ ਹਾਂ। ਅੱਛਾ, ਹੁਣ ਤੁਸੀਂ ਐਂ ਦੱਸੋ ਕੀ ਚੀਜ਼ ਹੈ ਉਹਦੇ 'ਚ, ਮੈਨੂੰ ਥੋੜ੍ਹੀ ਸਮਝਾਓ, ਦੱਸੋ
ਉਹ ਉਹ ਇੱਕ ਐਂ ਸਿਖਾਉਂਦੀ ਆ ਵੀ ਮਾ ਜਿਹੜੇ ਅਮੀਰ ਮਾਪੇ ਹੁੰਦੇ ਆ, ਉਹ ਉਹ ਆਪਦੇ ਬੱਚਿਆਂ ਨੂੰ ਇਹੋ ਜਿਹਾ ਕੀ ਕੁਛ ਸਿਖਾਉਂਦੇ ਜਿਹਦੇ ਨਾਲ ਉਹ ਜਿਹਦੇ ਨਾਲ ਜਿਹੜਾ ਕੁਛ ਗਰੀਬ ਮਾਪੇ ਨਹੀਂ ਸਿਖਾ ਪਾਉਂਦੇ।
ਜੀ। ਕਿਆ ਬਾਤ ਹੈ। ਹਾਂ, ਉਹਦੇ ਉਦਾਹਰਨ ਵਜੋਂ ਕੋਈ ਇੱਕ ਗੱਲ।
ਜਿਵੇਂ ਹਜੇ ਮੈंने ਨਹੀਂ ਵੈਸੇ ਪੜ੍ਹੀ ਨਹੀਂ, ਪਰ ਉਦਾਹਰਨ ਵਜੋਂ ਮੇਰੇ ਸਮ
ਓਕੇ, ਕੋਈ ਕੋਈ ਇੱਕ ਗੱਲ, ਕੋਈ ਮਾੜੀ ਮੋਟੀ ਕੋਈ ਯਾਦ ਹੋਵੇ ਤਾਂ। ਚਲੋ ਹੁਣ ਤੁਸੀਂ ਐਂ ਦੱਸੋ ਵੀ ਤੁਹਾਡੀ ਉਮਰ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਵੀ ਭਾਈ ਇਸ ਤਰ੍ਹਾਂ ਕਰੋ ਮੇਰੇ ਦੋਸਤੋ? ਹੂੰ।
ਮੈਂ ਇਹੀ ਕਹਿਣਾ ਚਾਹੁੰਦਾ ਵੀ ਸਾਰੇ ਜੇ ਆਪਾਂ ਪੜ੍ਹਾਂਗੇ ਨਾ, ਆਪਣਾ ਪੜ੍ਹਨਾ ਆਪਣਾ ਵੈਸੇ ਕਹਿ ਦਈਏ ਉਹ ਜਿਹੜੀਆਂ ਚੀਜ਼ਾਂ ਆਪਾਂ ਮਾਇੰਡ 'ਚ ਸਟੋਰ ਕਰਦੇ ਹਾਂ ਉਹਦੇ ਨਾਲ ਵੀ ਆਈ ਕਿਊ ਵੱਧਦਾ, ਯਾਦ ਕਰਨ ਦੀ ਸ਼ਕਤੀ ਹੁੰਦੀ ਆ।
ਹੈ ਹੈ ਜੀ ਜੀ ਜੀ, ਹਾਂ ਹਾਂ। ਹੂੰ ਹੂੰ ਹੂੰ
ਮੈਂ ਬ ਇੱਕ ਚੈ ਦੋ ਚੈ ਇੱਕ ਚੈਨਲ ਆ ਮਿਸਟਰ ਪ੍ਰੋਟੋਨ, ਉਹ 'ਚ ਮੈंने ਬਹੁਤ ਗੱਲਾਂ ਸਿੱਖੀਆਂ ਨੇ।
ਹੂੰ ਹੂੰ। ਓਕੇ
ਸੌ ਸੌ ਪਰਸੈਂਟ ਨੰਬਰ ਕਿਵੇਂ ਲਿਆਉਣੇ ਆ, ਉਹ ਵੀ ਚੀਜ਼ਾਂ ਸਿੱਖੀਆਂ ਹੋਈਆਂ ਨੇ।
ਓਕੇ। ਹੂੰ ਹੂੰ।
ਟੋਪਰ ਹਮੇਸ਼ਾ ਆਪਦੇ ਜਿਹੜਾ ਆਮ ਬੰਦਾ ਹੁੰਦਾ ਨਾ, ਪੇਪਰਸ ਉਹ ਬਹੁਤ ਰੀਡਿੰਗ ਕਰਦਾ, ਮਾਰਕਸ ਉਹਦੇ ਫੇਰ ਘੱਟ ਆਉਂਦੇ ਆ।
ਜੀ। ਹੂੰ ਹੂੰ ਹੂੰ।
ਇਹ ਅਤੇ
ਇਹ ਜਿਹੜਾ ਹੈ ਅ, ਇਸ ਵੇਲੇ ਦਰਖਤ ਕਿੰਨੇ ਕੁ ਲੱਗਣੇ ਚਾਹੀਦੇ ਨੇ?
ਮੇਰੇ ਹਿਸਾਬ ਨਾਲ ਤਾਂ ਜੇ ਮੈਂ ਪੰਜਾਬੀਆਂ ਲਈ ਵੀ ਜੇ ਹਰ ਬੰਦਾ ਰੋਜ਼ ਇੱਕ ਵਾਰ ਇੱਕ ਦਰਖਤ ਲਾਵੇ ਨਾ, ਰੋਜ਼ ਇੱਕ ਇੱਕ ਦਸ, ਕੋਈ ਛੋਟਾ ਜਿਹਾ ਦਰਖਤ ਲਾ ਦੇ, ਕੋਈ ਸਸਤਾ ਜਿਹਾ ਹੀ ਦਰਖਤ ਲਾ ਦੇ, ਉਹ ਫਿਰ ਉਹ ਫਿਰ ਵਧੀਆ ਰਹਿੰਦਾ।
ਹੂੰ ਹੂੰ। ਹਾਂ। ਹੂੰ। ਹਾਂ ਹਾਂ, ਕੋਈ ਦ- ਜੀ ਜੀ।
ਇੱਕ ਦਰਖਤ ਲਾਉਣ ਨਾਲ ਆਪਦੇ ਆਪ ਨੂੰ ਹੀ ਮੋਟੀਵੇਸ਼ਨ ਮਿਲਦੀ ਆ, ਸਕੂਨ ਮਿਲਦਾ ਵੀ ਮੈंने ਅੱਜ ਇੱਕ ਕੰਮ ਕੀਤਾ ਵਧੀਆ, ਅਤੇ ਸਕੂਨ ਮਿਲਦਾ।
ਅ, ਸਕੂਨ ਵੀ ਮਿਲਦਾ। ਹਾਂ ਹੂੰ,
ਅਤੇ ਜਿਵੇਂ ਆਪਾਂ ਦਰਖਤ ਲਾਉਂਦੇ ਹਾਂ ਉਹਦੇ ਨਾਲ ਫਿਰ ਆਪਣਾ ਫਿਊਚਰ ਵੀ ਜਿਵੇਂ ਕਹਿ ਲਈਏ ਵਧੀਆ ਠੀਕ ਠਾਕ ਜਾਂਦਾ।
ਜੀ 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 ਜੀ।
ਹੁਣ ਪੋਲਿਊਸ਼ਨ ਬਹੁਤ ਵੱਧ ਰਿਹਾ,
ਹੀਟ ਵੱਧ ਗਈ, ਗਰਮਾਇਸ਼, ਹੀਟ ਵੱਧ ਗਈ।
ਹੀਟ ਵੀ ਵੱਧ ਗਈ।
ਹਾਂ ਹਾਂ, ਨੈਚੁਰਲੀ ਟੈਂਪਰੇਚਰ ਡਾਊਨ ਹੋ ਜਾਊਗਾ, ਜਿਹੜਾ ਹੀਟ ਟੈਂਪਰੇਚਰ।
ਜੇ ਦਰਖਤ ਲਾਵਾਂਗੇ ਨਾ ਫਿਰ।
ਅੱਛਾ, ਹੁਣ ਤੁਸੀਂ ਕਿਹੜੇ ਸਕੂਲ 'ਚ ਪੜ੍ਹਦੇ ਹੋ?
ਮੈਂ ਬੀ ਜੀ ਐਸ ਬਾਬਾ ਗਾਂਧਾ ਸਿੰਘ ਚ ਪਾ
ਬੀ ਜੀ ਐਸ, ਕਿਹੜੀ ਕਲਾਸ 'ਚ?
ਛੇਵੀਂ ਛੇਵੀਂ ਕਲਾਸ ਹੈ ਜੀ ਮੇਰੀ।
ਓਕੇ।
ਯੈਸ।
ਤੇ ਅੱਜ ਕੱਲ੍ਹ ਛੁੱਟੀਆਂ ਇੰਜੋਏ ਕਰ ਰਹੇ ਹੋ?
ਹਾਂਜੀ।
ਛੁੱਟੀਆਂ 'ਚ ਕੀ ਕੀਤਾ ਨਾ?
ਇਹਨਾਂ 'ਚ ਵੈਸੇ ਮੈਂ ਰੋਜ਼ ਜਿਵੇਂ ਕਹਿ ਦਈਏ ਇੱਕ ਆਪਦੇ ਪਾਪਾ ਨਾਲ ਇੱਕ ਆਪਦੀ ਰੂਟੀਨ ਬਣਾਉਣਾ ਵੀ ਅੱਜ ਦਿਨ 'ਚ ਮੈਨੇ ਐਂ ਜਾ ਕੇ ਐਂ ਕਰਨਾ, ਰੂਟੀਨ ਬਣਾਉਣਾ। ਫਿਰ ਸਵੇਰੇ ਅਤੇ ਜੋ ਵੀ ਆਪਦਾ ਕਰਨਾ ਹੁੰਦਾ ਉਹ ਫਿਰ ਰੂਟੀਨ 'ਚ ਲਿਖ ਕੇ ਵੀ ਇੰਨੇ ਵਜੇ ਨਹਾਉਣਾ, ਇੰਨੇ ਵਜੇ ਖਾਣਾ ਪਾਣੀ ਕਰਨਾ, ਉਹ ਸਾਰੀ ਰੂਟੀਨ 'ਚ ਲਿਖਣਾ ਮੈਂ।
ਕਿਹੜੀ ਖੇਡ ਪਸੰਦ ਆ ਤੁਹਾਨੂੰ?
ਮੈਨੂੰ ਬਾਸਕਟਬਾਲ ਜੀ।
Basketball, very good. ਅੱਛਾ, ਸਵੇਰੇ ਕਿੰਨੇ ਵਜੇ ਉੱਠਦੇ ਹੋ?
ਮੈਂ ਸਵੇਰੇ ਹੀ ਮੈਂ ਵੈਸੇ ਮੈਂ ਵੈਸੇ ਤਾਂ ਪੰਜ ਕੁ ਵਜੇ ਉੱਠ ਜਾਂਦਾ ਜੀ, ਜੂਨ ਦੀਆਂ ਛੁੱਟੀਆਂ 'ਚ ਥੋੜ੍ਹਾ ਜਿਹਾ ਲੇਟ ਹੋਣ ਲੱਗ ਗਿਆ।
ਵੈਰੀ ਗੁੱਡ, ਠੀਕ ਹੈ, ਨਹੀਂ ਚਾਹੀਦਾ ਵੀ ਹੈ। ਅੱਛਾ, ਹੋਰ ਕੋਈ ਗੱਲਬਾਤ?
ਤੁਸੀਂ ਪੁੱਛ।
ਹਾਂ, ਜੈ ਜੈਕਾਰ, ਜ਼ਿੰਦਾਬਾਦ, ਜ਼ਿੰਦਗੀ ਜ਼ਿੰਦਾਬਾਦ।
ਹਾਂਜੀ।
ਠੀਕ ਹੈ ਜੀ, ਐਂ ਕਰਦੇ ਹੋ, ਜ਼ਿੰਦਗੀ ਜ਼ਿੰਦਾਬਾਦ।
ਯੈਸ। ਜ਼ਿੰਦਾਬਾਦ। ਵੀ ਮੈਨੂੰ ਹੁਣੀ ਹੁਣੀ ਲੱਗਣ ਲੱਗੀ ਹੈ ਕਿਤਾਬਾਂ ਦਾ। ਮੈਂ ਇਹੋ ਜਿਹੀ ਜਗ੍ਹਾ ਭਾਲਦਾ ਜੀ ਜਿੱਥੇ ਕੋਈ ਉਠਾਵੇ ਨਾ। ਮੈਂ ਮੈਂ ਲਾਇਬ੍ਰੇਰੀ 'ਚ ਕੋਈ ਲੱਭ ਰਿਹਾ।
ਲਾਇਬ੍ਰੇਰੀ ਬਹੁਤ ਵਧੀਆ ਜੀ ਮਿਊਨਿਸਪਲ ਕਮੇਟੀ ਦੀ, ਉਹਦੇ ਵਿੱਚ ਏ ਸੀ ਲਾਇਬ੍ਰੇਰੀ ਹੈ ਪੂਰੀ ਵਧੀਆ, ਸਵੇਰੇ ਲੈ ਕੇ ਜਾਏ
ਅੱਜ ਕੱਲ੍ਹ ਬਾਬਾ ਜੀ ਇਹੋ ਜਿਹੀ ਜਗ੍ਹਾ ਚਾਹੀਦੀ ਜਿੱਥੇ ਕੋਈ ਬੋਲੇ ਨਾ, ਸਿਰਫ ਪੜ੍ਹਾਈ ਪੜ੍ਹਾਈ ਹੋਵੇ।
ਉੱਥੇ ਬਿਲਕੁਲ ਸਾਇਲੈਂਸ ਹੁੰਦੀ ਹੈ।
ਅੱਛਾ, ਘਰੇ ਡਿਸਟਰਬ ਕਰਦੇ?
ਘਰੇ ਜਿਵੇਂ ਕਹਿ ਦਈਏ ਗੱਲਾਂ ਕਰਨੀਆਂ ਹੁੰਦੀਆਂ ਵੀ ਜਿਵੇਂ ਕਈ ਮੰਮਾ ਪਾਪਾ ਨੇ ਕੰਮ ਕਰਨ ਬਾਰੇ ਕੋਈ ਸਮਾਨ ਮੰਗਵਾਉਣਾ ਹੁੰਦਾ, ਫਿਰ ਉਹ
ਵੀ ਡਿਸਟਰਬੈਂਸ ਹੁੰਦੀ ਹੈ।
ਬਾਕੀ ਡਿਸਟਰਬੈਂਸ ਹੁੰਦੀ ਆ। ਬਾਕੀ ਜਿਵੇਂ ਉਹ ਘਰੇ ਵੈਸੇ ਵੀ ਇਹ ਗਰਮੀ ਹੁੰਦੀ ਆ, ਏ ਸੀ ਵਾਲੇ ਰੂਮ 'ਚ ਜ਼ਿਆਦਾਤਰ ਜਦੋਂ ਬਹਿਣਾ, ਰੋਜ਼ ਇੱਕ ਇੱਕ ਰੁੱਖ ਲਾਉਣੀ ਉਹ
ਪੂਰਾ ਪੰਜਾਬ ਹਰਾ ਹੋ ਜੂ।
ਹਾਂ,
ਪੂਰਾ ਪੰਜਾਬ ਲਾ ਦੇ, ਉਹ ਵੀ ਵਧੀਆ ਗੱਲ ਆ ਜੀ। ਸਸਤਾ ਜਿਹਾ ਵੀ ਰੁੱਖ ਲਾ ਲਓ ਨਾ ਜਿਹੜਾ, ਉਹ ਫਿਰ ਟੈਂਪਰੇਚਰ ਡਾਊਨ ਕਰਨਗੇ। ਇੱਕ ਤਾਂ ਵੱਡੀ ਗੱਲ ਟੈਂਪਰੇਚਰ ਡਾਊਨ ਕਰਨਗੇ। ਬਾਕੀ ਸਾਇੰਸ ਜੋ ਕਹਿੰਦੀ ਆ ਉਹ ਮੈਨੂੰ ਸਾਇੰਸ 'ਚ ਇੰਟਰਸਟ ਆ ਜੀ।
ਅੱਛਾ,
ਆਕਸੀਜਨ ਵੀ ਵਧੂਗੀ ਵਾਤਾਵਰਨ 'ਚ,
ਆਕਸੀਜਨ ਵੱਧਦੀ ਹੈ, ਪੋਲਿਊਸ਼ਨ ਘੱਟਦਾ, ਮੇਨ ਗੱਲ ਇਹ ਆ।
ਪੋਲਿਊਸ਼ਨ ਘੱਟ ਪੋਲਿਊਸ਼ਨ।
ਤੇ ਕਿਤਾ ਅਹ ਦੁਕਾਨ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਬਹੁਤ ਵਧੀਆ ਲੱਗੀ,
ਸ਼ੋਰੂਮ ਖੁੱਲ ਗਿਆ ਨਾ, ਕਿਤਾਬਾਂ ਦੀ ਹੱਬ।
ਬਹੁਤ ਵਧੀਆ। ਇਹ ਬੁੱਕ ਡਿਪੂ ਦਾ ਨਾਂ ਹੀ ਨਵਚੇਤਨ ਬੁੱਕ ਡਿਪੂ ਆ ਜੀ। ਇਹ ਮੈਨੂੰ ਕਿਤੇ ਦੂਰ ਜਾਣ ਦੀ ਲੋੜ ਨਹੀਂ ਪੈਂਦੀ, ਇੱਥੇ ਹੀ ਸਾਰੀਆਂ ਕਿਤਾਬਾਂ ਮਿਲ ਜਾਂਦੀਆਂ ਜੀ। ਅਤੇ ਵੱਧ ਤੋਂ ਵੱਧ ਕਿਤਾਬਾਂ ਵੀ ਪੜ੍ਹਨੀਆਂ ਚਾਹੀਦੀਆਂ, ਮੈਂ ਵੀ ਪੜ੍ਹਦਾ ਹੁੰਦਾ ਜੀ। ਅਤੇ ਅੰਕਲ ਦਾ ਧੰਨਵਾਦ ਜਿਹੜਾ ਇਹਨਾਂ ਨੇ ਇੰਨਾ ਵੱਡਾ ਬੁੱਕ ਡਿਪੂ ਬਣਵਾਇਆ। ਅਤੇ ਸਤਿ ਸ਼੍ਰੀ ਅਕਾਲ ਜੀ।
Thank you, ਸ਼ੁਕਰੀਆ ਜੀ, ਮਿਹਰਬਾਨੀ। Thank you very much for all your best wishes. Thank you ਜੀ, thank you, thank you.
ਲਓ।